ਰਜਿੰਦਰਾ ਹਸਪਤਾਲ, ਜੋ ਕਿ ਪਟਿਆਲਾ ਦਾ ਸਭ ਤੋਂ ਵੱਡਾ ਤੇ ਮਹੱਤਵਪੂਰਨ ਸਰਕਾਰੀ ਹਸਪਤਾਲ ਹੈ, ਜਿਸ ਦੇ ਵਿੱਚ ਦੂਰ ਦਰਾਜ਼ ਤੋਂ ਮਰੀਜ਼ ਨੇ ਜਿਹੜੇ ਇਲਾਜ ਦੇ ਲਈ ਆਉਂਦੇ ਨੇ, ਪਰ ਹਸਪਤਾਲ ਦੇ ਅੰਦਰ ਸਫਾਈ ਪ੍ਰਬੰਧਾਂ ਦੀ ਕਮੀ ਕਾਰਨ ਚੂਹਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਕਈ ਵਾਰ ਵੱਡੇ ਚੂਹੇ ਨੇ ਜਿਹੜੇ ਉਹ ਵਾਰਡਾਂ, ਕੈਂਟੀਨ ਤੇ ਖਾਣ ਪੀਣ ਵਾਲੇ ਖੇਤਰਾਂ ਦੇ ਵਿੱਚ ਖੁੱਲ੍ਹੇਆਮ ਘੁੰਮਦੇ ਨਜ਼ਰ ਆਉਂਦੇ ਨੇ, ਜੋ ਕਿ ਗੰਭੀਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਹਾਲਾਂਕਿ ਹਸਪਤਾਲ ਦੇ ਵਿੱਚ ਕਈ ਗੰਭੀਰ ਮਰੀਜ਼ ਤੇ ਉਹਨਾਂ ਦੇ ਸਹਾਇਕ ਮੌਜੂਦ ਹੁੰਦੇ ਨੇ, ਤਾਂ ਚੂਹਿਆਂ ਦੀ ਮੌਜੂਦਗੀ ਦੇ ਕਾਰਨ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ, ਜਿਸ ਦੇ ਨਾਲ ਮਨੁੱਖੀ ਸਿਹਤ ਨੂੰ ਨੁਕਸਾਨ ਪਹੁੰਚ ਸਕਦਾ ਹੈ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਹੈ ਕਿ ਹਸਪਤਾਲ ਦੇ ਆਲੇ ਦੁਆਲੇ ਤੇ ਸੜਕਾਂ ਤੇ ਬਣੇ ਨਜਾਇਜ਼ ਢਾਬੇ ਤੇ ਰੇਹੜੀਆਂ ਵੀ ਚੂਹਿਆਂ ਦੀ ਵੱਧ ਰਹੀ ਗਿਣਤੀ ਦਾ ਮੁੱਖ ਕਾਰਨ ਹੈ। ਤਾਂ ਪਟਿਆਲਾ ਹਸਪਤਾਲ ਚੂਹਿਆਂ ਦੇ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ। Punjab ਹਿਊਮਨ ਰਾਈਟਸ ਕਮਿਸ਼ਨ ਨੇ ਨੋਟਿਸ ਲਿਆ। ਡੀਸੀ, ਸਿਵਲ ਸਰਜਨ ਤੇ ਹੈਲਥ ਡਾਇਰੈਕਟਰ ਤੋਂ ਰਿਪੋਰਟ ਹੈ ਜਿਹੜੀ ਉਹ ਤਲਬ ਕੀਤੀ ਹੈ ਤੇ 12 ਫਰਵਰੀ ਤੋਂ ਪਹਿਲਾਂ ਜਵਾਬ ਦੇਣ ਦੇ ਜਿਹੜੇ ਆਦੇਸ਼ ਨੇ ਉਹ ਜਾਰੀ ਕੀਤੇ ਨੇ। ਤਾਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਚੂਹਿਆਂ ਦੀ ਵੱਧ ਰਹੀ ਸਮੱਸਿਆ ਕਾਰਨ ਮਾਮਲਾ ਹੁਣ ਗੰਭੀਰ ਹੋ ਗਿਆ ਹੈ। ਇਸ ਸੰਬੰਧੀ Punjab ਮਨੁੱਖੀ ਕਮਿਸ਼ਨ ਨੇ ਸਵੈ ਸਮੋਟੋ ਨੋਟਿਸ ਲੈਂਦਿਆਂ deputy commissioner Patiala, civil surgeon ਤੇ ਸੰਬੰਧਿਤ ਅਧਿਕਾਰੀਆਂ ਤੋਂ ਰਿਪੋਰਟ ਤਲਬ ਕੀਤੀ ਹੈ। ਕਮਿਸ਼ਨ ਵੱਲੋਂ 12 ਫਰਵਰੀ ਤੋਂ ਪਹਿਲਾਂ ਜਵਾਬ ਦਾਖਲ ਦੇਣ ਦੇ ਆਦੇਸ਼ ਦਿੱਤੇ ਨੇ। ਤਾਂ ਮੀਡੀਆ ਦੇ ਵਿੱਚ ਮਾਮਲਾ ਸਾਹਮਣੇ ਆਉਣ ਤੋਂ ਬਾਅਦ Punjab ਮਨੁੱਖੀ ਅਧਿਕਾਰ ਕਮਿਸ਼ਨ ਨੇ ਸਖਤ ਰੁਖ ਅਖਤਿਆਰ ਕਰਦਿਆਂ ਨੋਟਿਸ ਜਾਰੀ ਕੀਤਾ ਹੈ। ਅਗਲੀ ਸੁਣਵਾਈ 12 ਫਰਵਰੀ ਨੂੰ ਨਿਰਧਾਰਿਤ ਕੀਤੀ ਹੈ, ਜਿਸ ਦੇ ਵਿੱਚ deputy commissioner Patiala, civil surgeon ਤੇ ਸੰਬੰਧਿਤ ਵਿਭਾਗਾਂ ਨੂੰ ਆਪਣਾ ਪੱਖ ਰੱਖਣ ਲਈ ਕਿਹਾ ਗਿਆ ਹੈ, ਤਾਂ ਜੋ ਮਰੀਜ਼ਾਂ ਦੀ ਸਿਹਤ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਤਾਂ ਮੰਤਰੀ ਬਲਬੀਰ ਜੀ ਨੇ ਕਿਹਾ ਕਿ ਜਿਵੇਂ ਅਸੀਂ ਲੁਧਿਆਣਾ ਚੂਹੇ ਖਤਮ ਕੀਤੇ ਨੇ, ਉਹ ਵੀ ਏਜੰਸੀ ਤਰੀਕੇ ਦੇ ਨਾਲ ਅਸੀਂ ਉਹੀ ਹਾਇਰ ਕੀਤੀ ਹੈ। ਤੇ ਡਾਕਟਰ ਬਲਬੀਰ ਨੇ ਬਿਆਨ ਦਿੱਤਾ ਕਿ ਚੂਹੇ ਤੇ ਜਿਸ ਤਰੀਕੇ ਦੇ ਨਾਲ ਇਹ ਚੂਹਿਆਂ ਦੀ ਗਿਣਤੀ ਵੱਧ ਰਹੀ ਹੈ, ਉਹਨਾਂ ਨੂੰ ਜਲਦ ਤੋਂ ਜਲਦ ਦੂਰ ਕਰਾਂਗੇ।
आपने कोई लेटर भी निकाला है कोई डीसी को, राजिंद्रा हॉस्पिटल के अंदर कुछ रैट को लेकर कोई?
नहीं, वो हमारा हमने एक एजेंसी हायर करी है जी। मैंने लुधियाना में ख़त्म कर दिया रैट्स। देखो, Punjab को बर्बाद किया है चूहे और चौधरियों ने। चौधरी वही है, चौधरी वही है जो ये गैंगस्टर पैदा करते हैं, जो चिट्टे की स्मगलिंग कराते हैं, जिन्होंने पहले आतंकवाद फैलाया, जो बेअदबियाँ कराते हैं। तो ये चौधरी और चूहे, ये सारे जो कड़ाम चौधरी हैं, ये सब खत्म करेंगे, इनको खत्म करेंगे।
सर, कोई लेटर निकाला है वैसे कोई डीसी को, एसडीएम को या?
नहीं, लेटर की क्या जरूरत है जी, हमारी सरकार है, मैंने बोल दिया उनको जी, मतलब जो लुधियाना में किया वही एजेंसी को हम हायर करेंगे, पूरा प्रोफेशनल करेंगे और Punjab में चूहे और कड़ाम चौधरी नहीं रहेंगे।
ਰਜਿੰਦਰਾ ਹਸਪਤਾਲ, ਜੋ ਕਿ ਪਟਿਆਲਾ ਦਾ ਸਭ ਤੋਂ ਵੱਡਾ ਤੇ ਮਹੱਤਵਪੂਰਨ ਸਰਕਾਰੀ ਹਸਪਤਾਲ ਹੈ, ਜਿਸ ਦੇ ਵਿੱਚ ਦੂਰ ਦਰਾਜ਼ ਤੋਂ ਮਰੀਜ਼ ਨੇ ਜਿਹੜੇ ਇਲਾਜ ਦੇ ਲਈ ਆਉਂਦੇ ਨੇ, ਪਰ ਹਸਪਤਾਲ ਦੇ ਅੰਦਰ ਸਫਾਈ ਪ੍ਰਬੰਧਾਂ ਦੀ ਕਮੀ ਕਾਰਨ ਚੂਹਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਕਈ ਵਾਰ ਵੱਡੇ ਚੂਹੇ ਨੇ ਜਿਹੜੇ ਉਹ ਵਾਰਡਾਂ, ਕੈਂਟੀਨ ਤੇ ਖਾਣ ਪੀਣ ਵਾਲੇ ਖੇਤਰਾਂ ਦੇ ਵਿੱਚ ਖੁੱਲ੍ਹੇਆਮ ਘੁੰਮਦੇ ਨਜ਼ਰ ਆਉਂਦੇ ਨੇ, ਜੋ ਕਿ ਗੰਭੀਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਹਾਲਾਂਕਿ ਹਸਪਤਾਲ ਦੇ ਵਿੱਚ ਕਈ ਗੰਭੀਰ ਮਰੀਜ਼ ਤੇ ਉਹਨਾਂ ਦੇ ਸਹਾਇਕ ਮੌਜੂਦ ਹੁੰਦੇ ਨੇ, ਤਾਂ ਚੂਹਿਆਂ ਦੀ ਮੌਜੂਦਗੀ ਦੇ ਕਾਰਨ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ, ਜਿਸ ਦੇ ਨਾਲ ਮਨੁੱਖੀ ਸਿਹਤ ਨੂੰ ਨੁਕਸਾਨ ਪਹੁੰਚ ਸਕਦਾ ਹੈ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਹੈ ਕਿ ਹਸਪਤਾਲ ਦੇ ਆਲੇ ਦੁਆਲੇ ਤੇ ਸੜਕਾਂ ਤੇ ਬਣੇ ਨਜਾਇਜ਼ ਢਾਬੇ ਤੇ ਰੇਹੜੀਆਂ ਵੀ ਚੂਹਿਆਂ ਦੀ ਵੱਧ ਰਹੀ ਗਿਣਤੀ ਦਾ ਮੁੱਖ ਕਾਰਨ ਹੈ। ਤਾਂ ਪਟਿਆਲਾ ਹਸਪਤਾਲ ਚੂਹਿਆਂ ਦੇ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ। Punjab ਹਿਊਮਨ ਰਾਈਟਸ ਕਮਿਸ਼ਨ ਨੇ ਨੋਟਿਸ ਲਿਆ, ਡੀਸੀ, ਸਿਵਲ ਸਰਜਨ ਤੇ ਹੈਲਥ ਡਾਇਰੈਕਟਰ ਤੋਂ ਰਿਪੋਰਟ ਹੈ ਜਿਹੜੀ ਉਹ ਤਲਬ ਕੀਤੀ ਹੈ ਤੇ 12 ਫਰਵਰੀ ਤੋਂ ਪਹਿਲਾਂ ਜਵਾਬ ਦੇਣ ਦੇ ਜਿਹੜੇ ਆਦੇਸ਼ ਨੇ ਉਹ ਜਾਰੀ ਕੀਤੇ ਨੇ। ਤਾਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਚੂਹਿਆਂ ਦੀ ਵੱਧ ਰਹੀ ਸਮੱਸਿਆ ਕਾਰਨ ਮਾਮਲਾ ਹੁਣ ਗੰਭੀਰ ਹੋ ਗਿਆ ਹੈ। ਇਸ ਸੰਬੰਧੀ Punjab ਮਨੁੱਖੀ ਕਮਿਸ਼ਨ ਨੇ ਸਵੈ ਸਮੋਟੋ ਨੋਟਿਸ ਲੈਂਦਿਆਂ deputy commissioner Patiala, civil surgeon ਤੇ ਸੰਬੰਧਿਤ ਅਧਿਕਾਰੀਆਂ ਤੋਂ ਰਿਪੋਰਟ ਤਲਬ ਕੀਤੀ ਹੈ। ਕਮਿਸ਼ਨ ਵੱਲੋਂ 12 ਫਰਵਰੀ ਤੋਂ ਪਹਿਲਾਂ ਜਵਾਬ ਦਾਖਲ ਦੇਣ ਦੇ ਆਦੇਸ਼ ਦਿੱਤੇ ਨੇ। ਤਾਂ ਮੀਡੀਆ ਦੇ ਵਿੱਚ ਮਾਮਲਾ ਸਾਹਮਣੇ ਆਉਣ ਤੋਂ ਬਾਅਦ Punjab ਮਨੁੱਖੀ ਅਧਿਕਾਰ ਕਮਿਸ਼ਨ ਨੇ ਸਖਤ ਰੁਖ ਅਖਤਿਆਰ ਕਰਦਿਆਂ ਨੋਟਿਸ ਜਾਰੀ ਕੀਤਾ ਹੈ। ਅਗਲੀ ਸੁਣਵਾਈ 12 ਫਰਵਰੀ ਨੂੰ ਨਿਰਧਾਰਿਤ ਕੀਤੀ ਹੈ, ਜਿਸ ਦੇ ਵਿੱਚ deputy commissioner Patiala, civil surgeon ਤੇ ਸੰਬੰਧਿਤ ਵਿਭਾਗਾਂ ਨੂੰ ਆਪਣਾ ਪੱਖ ਰੱਖਣ ਲਈ ਕਿਹਾ ਗਿਆ ਹੈ, ਤਾਂ ਜੋ ਮਰੀਜ਼ਾਂ ਦੀ ਸਿਹਤ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਤਾਂ ਮੰਤਰੀ ਬਲਬੀਰ ਜੀ ਨੇ ਕਿਹਾ ਕਿ ਜਿਵੇਂ ਅਸੀਂ ਲੁਧਿਆਣਾ ਚੂਹੇ ਖਤਮ ਕੀਤੇ ਨੇ, ਉਹ ਵੀ ਏਜੰਸੀ ਤਰੀਕੇ ਦੇ ਨਾਲ ਅਸੀਂ ਉਹੀ ਹਾਇਰ ਕੀਤੀ ਹੈ। ਤੇ ਡਾਕਟਰ ਬਲਬੀਰ ਨੇ ਬਿਆਨ ਦਿੱਤਾ ਕਿ ਚੂਹੇ ਤੇ ਜਿਸ ਤਰੀਕੇ ਦੇ ਨਾਲ ਇਹ ਚੂਹਿਆਂ ਦੀ ਗਿਣਤੀ ਵੱਧ ਰਹੀ ਹੈ, ਉਹਨਾਂ ਨੂੰ ਜਲਦ ਤੋਂ ਜਲਦ ਦੂਰ ਕਰਾਂਗੇ।
कोई आपने कोई लेटर भी निकाला है कोई डीसी को राजिंद्रा हॉस्पिटल के अंदर कुछ रैट्स को लेकर कोई?
नहीं, वो हमारा हमने एजेंसी हायर करी है जी। मैंने लुधियाना में ख़त्म कर दिया रैट्स। देखो, Punjab को बर्बाद किया है चूहे और चौधरियों ने। चौधरी वही है, चौधरी वही है जो ये गैंगस्टर पैदा करते हैं, जो चिट्टे की स्मगलिंग कराते हैं, जिन्होंने पहले आतंकवाद फैलाया, जो बेअदबियाँ कराते हैं। तो ये चौधरी और चूहे, ये सारे जो कड़म चौधरी हैं, ये सब खत्म करेंगे, जिनको खत्म करेंगे।
सर, कोई लेटर निकाला है वैसे कोई डीसी को, एसडीएम को या?
नहीं, लेटर की क्या जरूरत है जी, हमारी सरकार है, मैंने बोल दिया उनको जी, मतलब जो लुधियाना में किया वही एजेंसी को हम हायर करेंगे, पूरा प्रोफेशनल करेंगे और Punjab में चूहे और कड़म चौधरी नहीं रहेंगे।